ਅੱਜ Sidhu Moose Wala ਟਿੱਬਿਆਂ ਦੇ ਪੁੱਤ ਦਾ ਜੋ ਅੱਜ ਜਨਮ ਦਿਨ ਹੈ, ਉਹ Moosa Haveli ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ Moosa Haveli ਦੇ ਵਿੱਚ ਜਿੱਥੇ ਰੌਣਕਾਂ ਲੱਗੀਆਂ ਨੇ, ਜਿੱਥੇ Moosa Haveli ਦੇ ਵਿੱਚ ਸਿੱਧੂ ਨੂੰ ਚਾਹਣ ਵਾਲੇ, ਸਿੱਧੂ ਨੂੰ ਪਿਆਰ ਕਰਨ ਵਾਲੇ ਅੱਜ ਉਹ Moosa Haveli ਦੇ ਵਿੱਚ ਸਿੱਧੂ ਦੇ ਜਨਮ ਦਿਨ ਤੇ ਪਹੁੰਚ ਰਹੇ ਨੇ। ਤੁਸੀਂ ਮੇਰੇ ਤ- ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਕਿਸ ਤਰ੍ਹਾਂ ਜੋ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ, ਜੋ ਪੰਜਾਬੀ ਸੱਭਿਆਚਾਰ ਦਾ ਜੋ ਪ੍ਰਚਾਰ ਕਰਦੀਆਂ ਜੋ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ, ਕਿਉਂਕਿ Sidhu Moose Wala ਜੋ ਟਿੱਬਿਆਂ ਦਾ ਪੁੱਤ, ਇੱਥੇ ਹੀ ਸਿੱਧੂ ਮੂਸੇਵਾਲਾ ਜੋ ਖੇਤੀ ਕਰਦਾ ਸੀ, ਜੋ ਸਿੱਧੂ ਮੂਸੇਵਾਲੇ ਵੱਲੋਂ ਇਹ ਆਪਣੀ ਹਵੇਲੀ ਹੈ ਜੋ ਬੜੇ ਚਾਵਾਂ ਨਾਲ ਤਿਆਰ ਕਰਵਾਈ ਗਈ ਸੀ। ਪਰ ਅੱਜ ਉੱਥੇ ਜਿੱਥੇ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਅੱਜ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਮੌਕੇ ਜਿੱਥੇ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ ਹਵੇਲੀ ਦੇ ਵਿੱਚ ਸਿੱਧੂ ਦੀ ਸਿੱਧੂ ਦੇ ਜਨਮ ਦਿਨ ਨੂੰ ਲੈ ਕੇ ਤਿਆਰੀਆਂ ਹੋ ਰਹੀਆਂ ਨੇ। ਦੂਜੇ ਪਾਸੇ ਸਿੱਧੂ ਦਾ ਜੋ ਉਨਾਹਠ ਗਿਆਰਾਂ ਹੈ ਕੋਈ ਹੋਰ, ਅਕਸਰ ਤੁਸੀਂ ਇਸ ਉਨਾਹਠ ਗਿਆਰਾਂ ਦੇ ਉੱਪਰ ਸਿੱਧੂ ਨੂੰ ਰੋਜ਼ ਦੇਖਦੇ ਹੁੰਦੇ ਸੀ ਤਸਵੀਰਾਂ ਦੇ ਵਿੱਚ, ਸਿੱਧੂ ਆਪਣੇ ਖੇਤ ਦੀ ਵਾਹੀ ਕਰਦਾ ਹੁੰਦਾ ਸੀ। ਇਸ ਉਨਾਹਠ ਗਿਆਰਾਂ ਦੇ ਉੱਪਰ ਸਿੱਧੂ ਆਪਣੇ ਖੇਤ ਦੇ ਵਿੱਚ ਨਜ਼ਰ ਆਉਂਦਾ ਸੀ, ਟਿੱਬਿਆਂ ਦਾ ਪੁੱਤ। ਇਹ ਜੋ ਤੁਹਾਨੂੰ ਹਵੇਲੀ ਦੀਆਂ ਤਸਵੀਰਾਂ ਦਿਖਾ ਰਹੇ, ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਤਸਵੀਰਾਂ ਨੇ, ਜੋ ਸਿੱਧੂ ਵੱਲੋਂ ਬੜੇ ਹੀ ਚਾਵਾਂ ਦੇ ਨਾਲ ਜੋ ਤਿਆਰ ਕੀਤੀ ਗਈ ਸੀ। ਅੱਜ ਇਸ ਹਵੇਲੀ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜੋ ਜਨਮ ਦਿਨ ਹੈ ਉਹ ਮਨਾਇਆ ਜਾ ਰਿਹਾ। ਸਾਡੇ ਨਾਲ ਜੋ ਸਿੱਧੂ ਮੂਸੇਵਾਲੇ ਦੇ ਕਰੀਬੀ ਨੇ, ਜੋ ਪਾਲੀ ਮੂਸਾ, ਉਹ ਵੀ ਸਾਡੇ ਨਾਲ ਨੇ। ਬਾਈ ਜੀ, ਅੱਜ ਸਿੱਧੂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋ?
ਸਤਿ ਸ਼੍ਰੀ ਅਕਾਲ ਬਾਈ। ਬੱਲਾ ਮੈਂ ਕਹਿਣਾ ਤਾਂ ਕੀ ਹੈ ਬਾਈ, ਉਹਦੀਆਂ ਪੁਰਾਣੀਆਂ ਯਾਦਾਂ ਅਤੇ ਉਹਦਾ ਜਨਮ ਦਿਨ ਅੱਜ, ਉਸਨੂੰ ਤਾਜ਼ਾ ਕਰ ਰਹੇ ਹਾਂ ਅਤੇ ਉਹਨਾਂ ਦੀ ਯਾਦ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ। ਤਾਂ ਤੁਹਾਡੇ ਵਰਗੇ ਚਾਹੁਣ ਵਾਲੇ ਸਾਰੇ ਭਰਾ ਅੱਜ ਪਹੁੰਚਣਗੇ, ਉਹਦੇ ਵਿੱਚ ਵੱਡੀ ਗਿਣਤੀ 'ਚ ਹਾਜ਼ਰੀ ਭਰਨਗੇ।
ਬਾਈ ਜੀ, ਅੱਜ ਸਿੱਧੂ ਦੀ ਐਲਬਮ ਵੀ ਆ ਰਹੀ ਹੈ, ਉਹਦੇ ਬਾਰੇ ਕੀ ਕੁਝ ਨਵਾਂ ਹੋ ਰਿਹਾ, ਕਿਵੇਂ ਦੇਖਦੇ ਹੋ?
ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਬਾਈ ਇੰਡਸਟਰੀ ਦੇ ਵਿੱਚ ਆਉਂਦਾ ਤਾਂ ਫਿਰ ਜਿਹੜੇ ਉਸਤਾਦ ਨੇ ਜਾਂ ਵੱਡੇ ਵੱਡੇ ਕਲਾਕਾਰ ਆ, ਉਹ ਡੇਟਾਂ ਚੇਂਜ ਕਰਕੇ ਟੱਪ ਜਾਂਦੇ ਨੇ। ਤਾਂ ਬਿਲਬੋਰਡ 'ਤੇ ਕੱਪੜਾ ਮਾਰਿਆ ਪਿਆ ਦੇਖੋ, ਜਦੋਂ ਚੱਲਿਆ ਫਿਰ ਅੱਧੇ ਘੰਟੇ 'ਚ ਝੋਟਾ ਖੁੱਲ੍ਹਿਆ ਜਦੋਂ, ਫਿਰ ਧੂੜਾਂ ਪੱਟ ਦੂਗਾ।
ਬਾਈ ਜੀ, ਜੇਕਰ ਗੱਲ ਕੀਤੀ ਜਾਵੇ, BBC ਵੱਲੋਂ ਪਰਿਵਾਰ ਵੱਲੋਂ ਇਤਰਾਜ਼ ਵੀ ਲਗਾਇਆ ਗਿਆ ਸੀ, ਪਿਤਾ ਬਲਕੌਰ ਸਿੰਘ ਵੱਲੋਂ ਜੋ ਐਪਲੀਕੇਸ਼ਨ ਵੀ ਦਿੱਤੀ ਗਈ ਸੀ, ਉਹਨਾਂ ਨੋਟਿਸ ਵੀ ਕੀਤਾ ਗਿਆ ਸੀ, ਪਰ ਉਸ ਦੇ ਬਾਅਦ ਵੀ ਅੱਜ BBC ਵੱਲੋਂ ਜੋ ਉਸ ਦੇ ਜਨਮ ਦਿਨ ਦੇ ਉੱਪਰ ਜੋ ਠੀਕ ਹੈ ਡਾਕੂਮੈਂਟਰੀ ਉਹ ਰਿਲੀਜ਼ ਕਰ ਦਿੱਤੀ ਗਈ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਬਹੁਤ ਦੁੱਖ ਦੀ ਗੱਲ ਹੈ। ਜਿੱਥੇ ਸਰਕਾਰਾਂ ਨੇ ਅੱਜ ਤੱਕ ਬਾਈ ਦੇ ਇਨਸਾਫ ਦੀ ਕੋਈ ਗੱਲ ਨਹੀਂ ਕੀਤੀ, ਤਾਂ ਇਨਸਾਫ ਦਿਵਾਉਣ ਦੀ ਪਰਿਵਾਰ ਨਾਲ ਕੋਈ ਗੱਲ ਨਹੀਂ ਕੀਤੀ, ਤਾਂ ਉੱਥੇ ਅੱਜ ਇੱਕ BBC ਨੇ ਵੀ ਬਹੁਤ ਵੱਡਾ ਪਰਿਵਾਰ ਨਾਲ ਧੋਖਾ ਕੀਤਾ। ਮਨਾ ਕਰਨ ਦੇ ਬਾਵਜੂਦ ਵੀ ਉਹ ਡਾਕੂਮੈਂਟਰੀ ਚਲਾਈ ਗਈ। ਡਾਕੂਮੈਂਟਰੀ ਦੇ ਵਿੱਚ ਇਹੋ ਜਿਹੇ ਇੱਕ ਇਤਰਾਜ਼ਯੋਗ ਦੇ ਵਿੱਚ ਸੀਨ ਪਾਏ ਗਏ ਨੇ, ਜਿਹੜੇ ਕਿ ਬਾਈ ਦੇ ਚੱਲਦੇ ਹੋਏ ਕੇਸ ਦੇ ਵਿੱਚ ਡਿਫਾਲਟ ਕਰਨਗੇ ਉਹਨੂੰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਕਿਵੇਂ?
ਮੈਂ ਇਹ ਕਹਿਣਾ ਚਾਹੁੰਦਾ ਵੀ ਉਹਨਾਂ ਨੇ ਬਹੁਤ ਮਾੜਾ ਕੀਤਾ, ਉਹ ਚਲਾਉਣੀ ਨਹੀਂ ਚਾਹੀਦੀ। ਜੇ ਪਰਿਵਾਰ ਨੇ ਮਨਾ ਕੀਤਾ ਤਾਂ ਉਹ ਪਰਿਵਾਰ ਨੇ ਇਹ ਵੀ ਕਿਹਾ ਸੀ ਵੀ ਤੁਸੀਂ ਚਲਾ ਲਿਓ, ਪਰ ਸਾਡਾ ਕੇਸ ਕੋਈ ਬਲੇ ਲੱਗ ਜਾਣ ਦਿਓ, ਫਿਰ ਚਲਾ ਲਿਓ, ਪਰ ਉਹਨਾਂ ਨੇ ਧੱਕਾ ਕੀਤਾ ਪਰਿਵਾਰ ਨਾਲ।
ਕਿਉਂਕਿ ਬਿਲਕੁਲ ਜੇਕਰ ਅੱਜ ਗੱਲ ਕੀਤੀ ਜਾਵੇ, ਜਿੱਥੇ ਅੱਜ ਸਿੱਧੂ ਦੇ ਜਨਮ ਦਿਨ ਉੱਤੇ BBC ਵੱਲੋਂ ਵੀ ਜਿੱਥੇ ਡਾਕੂਮੈਂਟਰੀ ਹੈ ਉਸ ਨੂੰ ਅੱਜ ਰਿਲੀਜ਼ ਕਰ ਦਿੱਤਾ ਗਿਆ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਮਾਤਾ ਵੱਲੋਂ ਵੀ ਜਿੱਥੇ ਇਸ ਤੇ ਇਤਰਾਜ਼ ਜਤਾਇਆ ਗਿਆ ਸੀ, ਕਿਉਂਕਿ ਜੋ ਸਿੱਧੂ ਮੂਸੇਵਾਲੇ ਦਾ ਕੇਸ ਹੈ ਉਹ ਟ੍ਰੇਲ ਤੇ ਹੈ, ਪਰ ਉਸ ਨੂੰ ਕਿਸੇ ਉਹਦਾ ਜੋ ਉਹਦਾ ਫੈਸਲਾ ਆ ਜਾਂਦਾ ਤਾਂ ਉਹਨਾਂ ਟਾਈਮ ਇਸ ਡਾਕੂਮੈਂਟਰੀ ਨੂੰ ਜਿਹੜੀ ਰੋਕਣ ਦੀ ਵੀ ਉਹਨਾਂ ਵੱਲੋਂ ਮੰਗ ਕੀਤੀ ਗਈ ਸੀ, ਪਰ ਅੱਜ BBC ਵੱਲੋਂ ਉਸ ਡਾਕੂਮੈਂਟਰੀ ਨੂੰ ਰਿਲੀਜ਼ ਕਰ ਦਿੱਤਾ ਗਿਆ ਹੈ। ਜਿੱਥੇ ਅੱਜ ਸਿੱਧੂ ਦੇ ਗੀਤ ਵੀ ਆ ਰਹੇ ਨੇ ਅੱਜ, ਇੱਕ ਗੀਤ ਨਹੀਂ ਤਿੰਨ ਗੀਤ ਆ ਰਹੇ ਨੇ। ਅੱਜ ਸਿੱਧੂ ਦੀ ਤਿੰਨ ਗੀਤਾਂ ਦੀ ਐਲਬਮ ਆ ਰਹੀ ਹੈ। ਸਾਡੇ ਨਾਲ ਕੁਝ ਮੌਜੂਦ ਨੇ ਜੋ ਸਿੱਧੂ ਨੂੰ ਪਿਆਰ ਕਰਦੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਆਪਣਾ?
ਨਾਮ ਮੇਰਾ ਨਿਰਮਲ ਸਿੰਘ ਆ ਵੀਰੇ।
ਬਾਈ ਨਿਰਮਲ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸੰਗਰੂਰ ਜ਼ਿਲ੍ਹੇ ਤੋਂ ਭਵਾਨੀਗੜ੍ਹ ਦੇ ਨੇੜੇ ਦਿਆਲਪੁਰੇ ਪਿੰਡ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਸਿੱਧੂ ਦੇ ਆਖਰ ਇੱਕ ਗੀਤ ਆਉਂਦੀ, ਅੱਜ ਤਾਂ ਐਲਬਮ ਆ ਰਹੀ ਹੈ, ਤਿੰਨ ਗੀਤ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ। ਆਹ ਦੇਖੋ ਨੇ ਲੁਧਿਆਣੇ ਤੋਂ ਮੇਰਾ ਮੇਰਾ ਭਤੀਜਾ, ਉਹ ਭਾਣਜਾ ਮੈਨੂੰ ਸਪੈਸ਼ਲ ਲੈ ਕੇ ਕਹਿੰਦੇ ਨੇ ਵੀ ਚਲੋ ਆਪਾਂ ਚੱਲ ਕੇ ਆਵਾਂਗੇ, ਸਪੈ ਗਾਣੇ ਆ ਰਹੇ ਨੇ ਅੱਜ, ਰਿਲੀਜ਼ ਹੋਣਗੇ, ਅਤੇ ਕਹਿੰਦੇ ਚਲੋ ਆਪਾਂ ਚੱਲ ਕੇ। ਅਸੀਂ ਮੋਟਰਸਾਈਕਲ 'ਤੇ ਸਵੇਰ ਦੇ ਸੱਤ ਵਜੇ ਦੇ ਚੱਲੇ ਹੋਏ ਹਾਂ, ਹੁਣ ਪਹੁੰਚੇ ਹੈਗੇ ਜੀ। ਪਹਿਲਾਂ ਅੱਧਾ ਘੰਟਾ ਹੋ ਗਿਆ ਜੀ ਸਾਨੂੰ ਬਾਹਰ ਵੇਟ ਕਰਦਿਆਂ ਨੂੰ, ਪਰ ਸਾਡੇ ਬਹੁਤ ਜ਼ਿਆਦਾ ਹੈ ਨਾ ਬੱਚਿਆਂ 'ਚ ਸਾਡੇ ਸਾਰਿਆਂ ਨੂੰ ਖੁਸ਼ੀ ਦਾ ਉਹ ਆ ਜੀ ਮਾਹੌਲ।
ਬਿਲਕੁਲ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜੋ ਇੱਥੇ Moosa Haveli ਦੇ ਵਿੱਚ ਪਹੁੰਚੇ ਨੇ, ਜੋ ਛੋਟੇ ਬੱਚੇ ਨੇ ਉਹ ਵੀ ਪਹੁੰਚੇ ਨੇ। ਬਾਈ ਜੀ, ਕੀ ਨਾਮ ਹੈ ਆਪਣਾ ਬੇਟਾ?
ਰੋਬਿਨਪ੍ਰੀਤ ਸਿੰਘ।
ਕਿੱਥੋਂ ਆਏ ਹੋ ਰੋਬਨਪ੍ਰੀਤ ਜੀ?
ਮੈਂ ਲੁਧਿਆਣੇ ਤੋਂ।
ਕੀ ਕਹਿਣਾ ਚਾਹੋਗੇ ਅੱਜ ਮੂਸੇ ਅੱਜ ਗਾਣੇ ਆ ਰਹੇ ਨੇ ਫਿਰ ਸਿੱਧੂ ਦੇ, ਐਲਬਮ ਬਾਰੀ ਹੈ,
ਵਧੀਆ ਲੱਗ ਰਿਹਾ, ਵਧੀਆ ਲੱਗ ਰਿਹਾ, ਖੁਸ਼ੀ ਹੋ ਰਹੀ ਆ।
ਪੈ ਜੂਗੀ ਧੱਕਾ?
ਹਾਂਜੀ।
ਹਾਂਜੀ ਹਾਂ, ਪੂਰੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਜੋ ਸਿੱਧੂ ਨੂੰ ਚਾਹਣ ਵਾਲੇ ਜੋ ਜਵਾਕ ਨੇ ਸਿੱਧੂ ਦੇ, ਉਹ ਵੀ ਫੈਨ ਨੇ, ਅੱਜ ਇਸ ਜਗ੍ਹਾ ਤੇ ਪਹੁੰਚੇ ਨੇ ਕਿ ਅੱਜ ਜਿੱਥੇ ਸਿੱਧੂ ਦੀ ਐਲਬਮ ਬਾਰੀ ਹੈ, ਤਿੰਨ ਗਾਣੇ ਆ ਰਹੇ ਨੇ। ਕਹਿ ਰਹੇ ਨੇ ਵੀ ਜੋ ਸਿੱਧੂ ਧੱਕ ਪਾਉਣ ਦੇ ਲਈ ਦੁਬਾਰੇ ਫੇਰ ਆ ਰਿਹਾ ਸਿੱਧੂ, ਬਿੱਲ ਬੋਰਡ ਦੇ ਜੋ ਉੱਪਰ ਆਖ ਸਕਦੇ ਆ ਕੱਪੜਾ ਵੱਜ ਰਿਹਾ। ਪਹਿਲਾਂ ਕਹਿੰਦੇ ਸੀ ਵੀ ਜੋ ਸਿੱਧੂ ਜਿਸ ਦਿਨ ਐਲਬਮ ਕੱਢਦਾ ਸੀ ਤਾਂ ਡੇਟਾਂ ਚੇਂਜ ਹੋ ਜਾਂਦੀਆਂ ਸੀ ਜਦੋਂ ਸਿੱਧੂ ਦਾ ਗਾਣਾ ਆਉਣਾ ਸੀ। ਅੱਜ ਤਾਂ ਸਿੱਧੂ ਦੇ ਤਿੰਨ ਗਾਣੇ ਆ ਰਹੇ ਨੇ। ਇਹ ਜੋ ਤੁਹਾਨੂੰ ਤਸਵੀਰਾਂ ਦਿਖਾ ਰਿਹਾ Moosa Haveli ਦੀਆਂ ਤਸਵੀਰਾਂ ਨੇ, ਜਿੱਥੇ ਸਿੱਧੂ ਨੂੰ ਪਿਆਰ ਕਰਨ ਵਾਲੇ ਬੜੀ ਦੂਰੋਂ ਦੂਰੋਂ ਪਹੁੰਚ ਰਹੇ ਨੇ। ਸਾਡੇ ਨਾਲ ਇੱਕ ਹੋਰ ਫੈਨ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
राजस्थान से हैं, वैसे नागालैंड रहते हैं।
ਰਾਜਸਥਾਨ ਸੇ ਆਏ ਹੋ। ਬਾਈ ਜੀ, ਕੀ ਕਹਿਣਾ ਚਾਹੋਗੇ, ਸਿੱਧੂ ਦੀ ਅੱਜ ਐਲਬਮ ਆ ਰਹੀ ਹੈ, ਤਿੰਨ ਗਾਣੇ ਆ ਰਹੇ ਨੇ,
तीन गाने आ रहे जी, ਕੀ कहना चाहेंगे तो मज़ा ही आ जाएगा।
ਕੀ ਕਹਿਣਾ ਹੈ? ਮਜ਼ਾ ਆ ਜਾਏਗਾ। ਸਿੱਧੂ ਨੂੰ ਕਿੰਨ
वेट ही वेट ही कर रहे हैं सर कब से ही,
ਸਿੱਧੂ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
बता नहीं सकते।
ਠੀਕ ਹੈ,
हालांकि पंजाबी पूरी नहीं आती है, लिरिक्स समझ के ही समझते हैं गानों को, लेकिन सीख चुके हैं सब कुछ।
ਠੀਕ। ਸਾਡੇ ਨਾਲ ਹੋਰ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿੱਧੂ ਨੂੰ ਪਿਆਰ ਕਰਨ ਵਾਲੇ ਇਸ ਹਵੇਲੀ ਦੇ ਵਿੱਚ ਪਹੁੰਚੇ ਨੇ, ਕਿਉਂਕਿ ਹਵੇਲੀ ਦੇ ਵਿੱਚ ਜਿੱਥੇ ਦੁਬਾਰਾ ਰੌਣਕਾਂ ਲੱਗੀਆਂ ਨੇ, ਅੱਜ ਜੋ ਸਿੱਧੂ ਦੀ ਐਲਬਮ ਵੀ ਆ ਰਹੀ ਹੈ ਮੂਸ ਪ੍ਰਿੰਟ, ਉਸ ਨੂੰ ਵੀ ਲੈ ਕੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਸਿੱਧੂ ਦੇ ਜੋ ਪਿਆਰ ਕਰਨ ਵਾਲੇ ਇਸ ਹਵੇਲੀ ਦੇ ਵਿੱਚ ਨੇ। ਬਾਈ ਜੀ, ਕੀ ਨਾਮ ਆਪਣਾ, ਕਿਹੜੀ ਜਗ੍ਹਾ ਤੋਂ?
ਜਸਪਿੰਦਰ ਸਿੰਘ ਜੀ, ਰਾਏਕੋਟ ਤੋਂ ਜੀ।
ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਸਿੱਧੂ ਦੀ ਐਲਬਮ ਆ ਰਹੀ ਹੈ ਥੋੜੇ ਸਮੇਂ ਬਾਅਦ?
ਵੈਸੇ ਜੀ ਪਹਿਲਾਂ ਧੱਕ ਪਾਉਂਦਾ ਆਇਆ, ਇਸੇ ਤਰ੍ਹਾਂ ਧੱਕ ਪਾਉਂਦਾ ਰਹੂਗਾ, ਕੋਈ ਗੱਲ ਨਹੀਂ। ਚਲੋ ਨਹੀਂ ਇਸ ਬਾਰ ਦੁਨੀਆ 'ਤੇ ਹੈਗਾ ਕੋਈ ਫਾਦਰ ਸਾਹਿਬ ਜੋ ਵੀ ਕਦਮ ਚੱਕ ਰਹੇ ਨੇ ਸੋਚ ਸਮਝ ਕੇ ਚੱਕ ਰਹੇ ਨੇਗੇ, ਅਤੇ ਜੋ ਕੋਈ ਗਾਣੇ ਦੇ ਵਿੱਚ ਕੋਈ ਐਸਾ ਨਹੀਂ ਹੋਊਗਾ ਵੀ ਦੇਖਣ ਯੋਗ ਨਾ ਹੋ। ਜਿਤਨੇ ਗਾਣੇ ਆ ਉਹ ਪੂਰੇ ਵਧੀਆ ਨੇ ਉਹਨਾਂ ਦੇ।
ਬਾਈ ਜੀ, ਪਰਿਵਾਰ ਹੈ ਜਿਹੜਾ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ?
ਬਿਲਕੁਲ ਕਰ ਰਹੇ ਜੀ, ਇਨਸਾਫ ਮਿਲਣਾ ਚਾਹੀਦਾ ਜੀ। ਇਹ ਤਾਂ ਬਹੁਤ ਦੇਰ ਬਹੁਤ ਲਾਤੀ ਹੈ ਜੀ, ਹੁਣ ਤਾਂ ਕਦੋਂ ਦਾ ਇਨਸਾਫ ਮਿਲ ਜਾਣਾ ਸੀਗਾ, ਪਰ ਜਿਹੜੇ ਵਿੱਚ ਜਿਵੇਂ ਕਹਿੰਦੇ ਦੋਗਲਾਪਨ ਹੈਗਾ ਉਹ ਨਹੀਂ ਮਿਲਦੇ ਦੇ ਰਿਹਾ ਇਹਨਾਂ ਨੂੰ।
ਬਾਹਲਾ ਲਾਤਾ ਬਈ, ਬਾਹਲੀ ਦੇਰ ਲਾਤੀ। ਮਿਲਣੇ ਨਹੀਂ ਦਿੰਦੇ ਬਾਈ।
ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਅੱਜ?
ਮਾਨਸਾ ਤੋਂ ਬਈ।
ਅੱਛਾ, ਕੀ ਕਹਿਣਾ ਸਿੱਧੂ ਦੀ ਅੱਜ ਐਲਬਮ ਆ ਰਹੀ ਹੈ?
ਸਿੱਧੂ ਦਾ ਵਧੀਆ, ਮੈਂ ਵਧੀਆ ਫੈਨ ਆ ਵੀਰੇ, ਬਹੁਤ ਵਧੀਆ ਹੈਗਾ ਬੰਦਾ। ਬੰਦਾ ਵੀ ਬਹੁਤ ਸਹੀ ਸੀ, ਜਦੋਂ ਜਿਉਂਦਾ ਸੀ ਉਦੋਂ ਵੀ ਸਹੀ ਸੀ। ਮਰਨ ਬਾਅਦ ਤੇ ਇਹਨਾਂ ਨੇ ਸਾਰੇ ਮਿਲੇ ਹੋਏ ਨੇ ਬਾਈ, ਠੀਕ ਆ। ਭਗਵੰਤ ਮਾਨ ਹੋਰਾਂ ਨੇ ਇਹਨਾਂ ਨੇ ਮਰਵਾ ਤਾ। ਕੱਲਾ ਕੱਲਾ ਪੁੱਤ ਸੀ ਵਿਚਾਰਾ, ਕੀ ਕਰੀਏ, ਬਸ ਮਜਬੂਰੀ ਸੀ। ਹੁਣ ਤੁਸੀਂ ਇਹਨਾਂ ਨੂੰ ਗਾਰਡ ਦੇ ਤੇ ਵੀ ਉਦੋਂ ਜਦੋਂ ਜਿਉਂਦਾ ਸੀ ਉਦੋਂ ਕਿਸੇ ਨੇ ਪੁੱਛਿਆ ਨਹੀਂ ਗਾ, ਉਦੋਂ ਕਿਸੇ ਨੇ ਉਹਦੀ ਉਹ ਨਹੀਂ ਬਾਂਹ ਨਹੀਂ ਫੜੀ। ਜਦੋਂ ਮਾਰ ਕੇ ਮਰਦਾ ਰਿਹਾ, ਤੜਫਦਾ ਰਿਹਾ, ਉਦੋਂ ਕਿਸੇ ਨੇ ਚੱਕਿਆ ਨਹੀਂ। ਹੁਣ ਇਹਨਾਂ ਨੇ ਪੁਲਿਸ ਦੇ ਤੀ, ਪੁਲਿਸੋਂ ਵੀ ਹੁਣ ਦਿੰਦੇ ਹੋ ਤੁਸੀਂ, ਉਦੋਂ ਕਿਉਂ ਨਹੀਂ ਦਿੱਤੀ ਤੁਸੀਂ ਪੁਲਿਸ?
ਬਿਲਕੁਲ, ਜਿੱਥੇ ਅੱਜ ਸਿੱਧੂ ਦੇ ਜਨਮ ਦਿਨ ਮੌਕੇ ਜਿੱਥੇ Moosa Haveli ਦੇ ਵਿੱਚ ਉਸ ਨੂੰ ਪਿਆਰ ਕਰਨ ਵਾਲੇ ਜੋ ਪਹੁੰਚ ਰਹੇ ਨੇ, ਜੋ ਪਰਿਵਾਰ ਦੇ ਵੱਲੋਂ ਸੁਖਮਨੀ ਸਾਹਿਬ ਦਾ ਜੋ ਪਾਠ ਦੇ ਨੇ ਜੋ ਉਹ ਵੀ ਭੋਗ ਪਾਏ ਗਏ ਨੇ। ਕ- ਭਗਵੰਤ ਚਹਿਲ, ਚੜ੍ਹਦੀ ਕਲਾ ਟਾਈਮ ਟੀਵੀ, ਮਾਨਸਾ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.